ਤੱਲ ਗੁਰ ਸੇਵੀ ਐ ਇਹ ਨਸ ਸਹਜ ਸੁਭਾਈ ਦਰਸ਼ਨ ਪਰ ਸੇ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮੰਦੀ ਨੂਰ ਅਰਸੋਂ ਕੋਰਸੋਂ ਚਟੀਐ ਤੋ ਦੇ ਦਿੱਤੇ ਸੱਚੇ ਪਾਤਸ਼ਾਹ ਮਰ ਜਨਮ ਜਨਮ ਮੰਦੀ ਕਾਟੀ ਸਜਣ ਸੱਚਾ ਪਾਤਸ਼ਾਹ ਹੁ ਸਿਰਸਾਂਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹ ਸਜਣ ਸਚਾ ਪਾਤਸ਼ਾਹ ਸਿਰਸਾਂ ਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹੋ ਸਤਨਾਮ ਸੇਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਫਗਤ ਰਵਦਾਸ ਜੀ ਕੀ ਇਕ ਓਅੰਕਾਰ ਸਤਿਗੁਰ ਪਰਸਾਦ ਹਮ ਸਰਦੀਨ ਦਇਆਲ ਨਾ ਤੁਮ ਸਰ ਆਵ ਪਤੀ ਆਰ ਕੀਜੈ ਤਨੀ ਤੋਰ ਮੋਰ ਮਨ ਮੰਨੈ ਜਨਕ ਪੂਰਨ ਦੀਜੈ ਹਮ ਸਰਦੀਨਾ ਦਇਆਲ ਨਾ ਤੁਮ ਸਰ ਪਤਿ ਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ ਬਲ ਬਲ ਜਾਓ ਪਰਮਈਆ ਕਾਰਨੇ कारण कवन अबोल रहा बहुत जनम बिछोड़ी थे मादा यहो जन्म तुम्हारे लिखे ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਬਹੁਤ ਜਨਮ ਵਿਛੁਰੇ ਥੇ ਮਾਦ ਇਹੋ ਜਨਮ ਤੁਮਾਰੇ ਲੇਖੇ ਰਵਿਦਾਸ ਆਸ ਲਗ ਜੀਵ ਤੇਰ ਭਇਓ ਦਰਸ਼ਨ ਦੇਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ